ਹੈਲੋ ਹੈਲੋ ਬਾਈ ਜੀ ਬਾਈ ਖਾਲਸਾ ਬਾਈ ਗੁਰਜੀ ਕੀ ਫਤਿਹ ਬਾਈ ਜੀ ਮੈਂ ਦੱਸੇ ਦਾ ਕਤਲ ਕੀਤਾ ਮੈਂ ਕੱਲ੍ਹ ਨੇ ਕੀਤਾ ਬਾਈ ਜੀ ਇਹਨੂੰ ਬੜਾ ਸਮਝਾਇਆ ਸੀ ਅਸੀਂ ਬਾਈ ਨਾ ਪੰਗੇ ਲੈ ਨਾ ਲੈ ਇਹ ਸਾਡੀ ਦੁਕਾਨ ਦੇ ਮੁਰੇ ਗੱਟੀਆਂ ਲਾਉਂਦਾ ਸੀ ਫਿਰ ਵਾਰ-ਵਾਰ ਦਿਖਾਉਂਦਾ ਸੀ ਅੱਜ ਦੇਖੋ ਇਹਦਾ ਰਵਾਲ ਪਰ ਮੇਰੇ ਹੱਥ 'ਚ ਹੀ ਆ ਇਹਦੇ ਇੱਕ ਸਾਗਤ ਗੋਲੀ ਚੱਜਣਾ ਨਹੀਂ ਚੱਲੀ ਭੈਣ ਚੁੱਦਾ ਤੰਵਾਈ ਕਹੀ ਜੰਨੇ ਆ ਗਲਤ ਨਾ ਕੰਮ ਕਰ ਨਾ ਕਰ ਬਹੁਤ ਐਨੂੰ ਮੈਂ ਬੜਾ ਸਮਝਾਇਆ। ਬੰਦੂਕੀ ਦੀ ਗੱਲ ਅੱਜ ਬੰਦਾ ਸਾਡਾ ਮਰ ਗਿਆ। ਅਸੀਂ ਵੀ ਬਰਬਾਦ ਹੋ ਗਏ, ਉਹ ਵੀ ਬਰਬਾਦ ਹੋ ਗਿਆ। ਸਾਡਾ ਬਾਪੂ ਅੱਜ ਵੀ 2-3 ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ। ਇਹ ਪਤੰਦਰ ਦੇ ਹੰਕਾਰੇ ਹੋਏ। ਅੱਜ ਇਹਨਾਂ ਦਾ ਕੰਡਾ ਕੱਢਤਾ। ਠੀਕ ਆ। ਉਹ ਜੇ ਰਵਾਇਤ ਬਰਾ ਕਣਾ ਸੇਫਟੀ ਲਈ ਰੱਖੋ, ਦਿਖਾਉਣ ਲਈ ਨਾ ਤੈਨੂੰ ਰੱਖੋ। ਅਸੀਂ ਤਾਂ ਛੰਡਿਆ ਨਾ ਹੀ ਮਾਰਦਾ ਭੈਣ ਚੋ ਨੂੰ ਰਾਣਾ ਨਾ। ਇਹ ਬੜਾ ਸਮਝਾਇਆ ਸੀ ਭਾਈ। ਹਾਂ ਹਵਾ ਕਰਦਾ ਈ ਸਾਡੇ ਅੱਜ ਕੰਮ ਹੋ ਗਿਆ ਵੀਰੇ ਬੜੀ ਅਸੀਂ ਵੀ ਤਾਂ ਸਮਝਦੇ ਆ ਸਾਡੀ ਗਲਤੀ ਹੋਈ ਪਰ ਹੰਕਾਰੇ ਨੂੰ ਮਾਰ ਕੇ ਉਹਨੇ ਸਾਨੂੰ ਕਿਰਪਾ ਕੀਤੀ ਈ 25 ਦਿਨ ਇਹਦੇ ਮਗਰ ਨਹੀਂ ਗਏ ਇੱਕ ਵਾਰ ਵੀ 25 ਦਿਨ ਹੋ ਗਏ ਸਾਡੇ ਰਾਜਨਾਮੇ ਗਰੇਵਾਂ ਦੇ ਨਾਲ ਇਹਦੇ ਬਾਪੂ ਨਾਲ ਸਾਡੇ ਫੋਨ ਤੇ ਇਹਨਾਂ ਨੇ ਕਹਿਤਾ ਈ ਸਾਡਾ ਬੰਦਾ ਨਹੀਂ ਬੜੂਗਾ ਆਕੇ ਸਾਡਾ ਬੰਦਾ ਨਹੀਂ ਬੜੂਗਾ ਆਕੇ ਪਰ ਹੈ ਇਤਵਾਰ ਨੂੰ ਜਾਣ ਕੇ ਆਇਆ ਸਾਡੀ ਦੁਕਾਨ ਦੇ ਨਾਲ ਗਵਾਂਡੀ लवली ਹੈ ਤੁਹਾਡਾ ਤੇ ਜਸਕੀਰਤ ਦੀ ਇਤਾਂ ਦੀ ਮੌਤੇ ਕੀ ਕਹੋਗੇ ਦੇਖੋ ਜੀ ਬੜੀ ਦੁੱਖ ਦੀ ਗੱਲ ਹੈ ਕਿਉਂਕਿ ਛੋਟੀ ਉਮਰ ਦੇ ਵਿੱਚ ਜਦੋਂ ਬੰਦਾ ਕੋਈ ਤਰੱਕੀ ਕਰਦਾ ਤੇ ਪੰਜਾਬ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਸੋਚਣਾ ਚਾਹੀਦਾ ਹੈ ਕਿ ਪੰਜਾਬ ਦੇ ਹਾਲਾਤ ਜਾ ਕੇ ਕਿੱਧਰ ਨੂੰ ਰਏ ਆ ਜਸਕੀਰਤ ਸਿੰਘ ਜਿਨ੍ਹਾਂ ਨੂੰ ਮੈਂ ਸੋਸ਼ਲ ਮੀਡੀਆ ਦੇ ਰਾਹੀਂ ਹੀ ਜਾਣਦਾ ਸੀਗਾ ਕਿਉਂਕਿ ਉਹ ਆਪਣੀ ਟ੍ਰੇਡਿੰਗ ਦੇ ਉੱਪਰ ਵੀਡੀਓਜ਼ ਵਗੈਰਾ ਉਹਨਾਂ ਦੀਆਂ ਆਉਂਦੀਆਂ ਸੀਗੀਆਂ ਤੇ ਅਸੀਂ ਇੱਕ ਸੇਮ ਲਾਈਨ ਦੇ ਬੰਦੇ ਆ ਸੇਮ ਲਾਈਨ 'ਚ ਕੰਮ ਕਰਦੇ ਆ ਸਟਾਕ ਮਾਰਕੀਟ ਦੇ ਤੇ ਬੱਚਿਆਂ ਨੂੰ ਸੇਧ ਦਿੰਦਾ ਸੀ ਜਿਸ ਕਿਰਤ ਬਹੁਤ ਵਧੀਆ ਕਿ ਤੁਸੀਂ ਸਿੱਖੋ ਪੰਜਾਬ 'ਚ ਰਹਿ ਕੇ ਤੁਸੀਂ ਜੇ ਟ੍ਰੇਡਿੰਗ ਕਰਦੇ ਆ ਜਾਂ ਕੰਮ ਕਰਦੇ ਆ ਹਨ ਤੇ ਆਪਣੇ ਗਰੀਬ ਪਰਿਵਾਰ ਤੋਂ ਉੱਠ ਕੇ ਉਹਨੇ ਮਿਹਨਤ ਕੀਤੀ ਸੀ ਇਹਨਾਂ ਉੱਪਰ ਗਿਆ ਸੀ ਪਰ ਤਰਾਸ ਦੀ ਇਹ ਹੈ ਕਿ ਅੱਜ ਮੈਨੂੰ ਲੱਗਦਾ ਕਿ ਪੰਜਾਬ 'ਚ ਕੋਈ ਵੀ ਬੰਦਾ ਕਾਮਯਾਬ ਹੁੰਦਾ ਤਾ ਉਹਦੀ ਉਹ ਗਲਤੀ ਹੋ ਜਾਂਦੀ ਆ ਜਾਂ ਕਿਤੇ ਨਾ ਕਿਤੇ ਉਹ ਉਹਦਾ ਕਸੂਰ ਹੋ ਜਾਂਦਾ ਕਿ ਕਾਮਯਾਬ ਬੰਦੇ ਨੂੰ ਛੇਤੀ ਸਾਰੀ ਦੁਨੀਆ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦੀ ਹੈ ਚਾਹੇ ਉਹ ਕਿਸੇ ਵੀ ਤਰੀਕੇ ਨਾਲ ਸਿੱਟਣ ਦੀ ਕੋਸ਼ਿਸ਼ ਕਰੋ ਤੇ ਬੜੀ ਮੰਦਪਾਗੀ ਘਟਨਾ ਇਹ ਜਸਕੀਰਤ ਸਿੰਘ ਦੇ ਨਾਲ ਕਿਉਂਕਿ ਬੜਾ ਇੱਕੋ ਲਾਈਨ ਦੇ ਹੋਣ ਕਰਕੇ ਦੇਖਦੇ ਸੀਗੇ ਕਿ ਬਈ ਬਹੁਤ ਵਧੀਆ ਕੰਟੈਂਟ ਸੀ ਬੱਚੇ ਸਿੱਖ ਰਹੇ ਸੀ ਅੱਜ ਮੈਨੂੰ ਕਈ ਬੱਚਿਆਂ ਦੇ ਮੈਸੇਜ ਆਏ ਕਿ ਬਈ ਆ ਗੱਲ ਹੋ ਗਈ ਮੈਨੂੰ ਉੱਥੋਂ ਹੀ ਪਤਾ ਲੱਗਿਆ ਹੁਣ ਘੰਟਾ ਪਹਿਲੀ ਹਜੇ ਪਤਾ ਲੱਗਿਆ ਤੇ ਮੈਂ ਇੱਥੇ ਆ ਕੇ ਕੋਸ਼ਿਸ਼ ਕੀਤੀ ਆ ਕਿ ਮੈਂ ਪਰਿਵਾਰ ਨੂੰ ਮਿਲਾ ਤੇ ਬੜੀ ਦੁੱਖ ਦੀ ਗੱਲ ਹੈ ਜੀ ਇਹ ਚੀਜ਼ਾਂ ਨੂੰ ਪੰਜਾਬ ਸਰਕਾਰ ਨੂੰ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੀਦਾ ਹੈ ਜਿਹੜੇ ਵੀ ਇਸ ਚੀਜ਼ ਦੇ ਦੋਸ਼ੀ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਛੇਤੀ ਹੋਵੇ ਕਿਉਂਕਿ ਦੇਖੋ ਕਿਸੇ ਦਾ ਪੁੱਤ ਚਲਾ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਹੁਣ ਉਹ ਇਨਸਾਫ ਲਈ ਗੋਹਾਰ ਲਾਉਣ ਵਾਰ-ਵਾਰ ਇਸ ਚੀਜ਼ ਦਾ ਰੋਲਾ ਪਾਉਣ ਇਹ ਜੀ ਚੰਗੀ ਨਹੀਂ ਲੱਗਦੀ ਸਰਕਾਰ ਨੂੰ ਇੱਥੇ ਸਖਤ ਤੋਂ ਸਖਤ ਕਾਰਵਾਈ ਜਲਦੀ ਤੋਂ ਜਲਦੀ ਕਰਨੀ ਚਾਹੀਦੀ ਹੈ ਇਨਸਾਫ ਹੀ ਚਾਹੀਦਾ ਹੀ ਆਪਾਂ ਨੂੰ ਤਾਂ ਹਾਂਜੀ ਗੱਲ ਇਹ ਹੋਈ ਸੀਗੀ ਜੀ ਥੋੜੀ ਜੀ ਕੋਈ ਗੱਡੀ ਦੀ ਪਾਰਕਿੰਗ ਦਾ ਰੋਲਾ ਸੀਗਾ ਵੀ ਉਹ ਪਾਰਕਿੰਗ ਨਹੀਂ ਸੀ ਲਾਉਣ ਦਿੰਦਾ ਇੱਕ ਅੱਧਾ ਫੁੱਟ ਇੱਧਰ ਉੱਧਰ ਹੋ ਜਾਂਦੇ ਕਈ ਵਾਰੀ ਸਪੇਸ ਘਟ ਜਾਂਦੀ ਹੈ ਇਹ ਗੱਡੀ ਵੱਡੀ ਸੀਗੀ ਤੇ ਉਸੇ ਕਰਕੇ ਉਹਨਾਂ ਦੀ ਨੋਕਜੋਕ ਹੋ ਗਈ ਸੀਗੀ ਚਲੋ ਉਦੋਂ ਬਾਅਦ ਜੀ ਉਹਨੇ ਕਿਹਾ ਸੀਗਾ ਵੀ ਸਾਡੀ ਦੁਕਾਨ ਦੇ ਮੂਹਰੇ ਗੱਡੀ ਨਾ ਲਾਈ ਤੇ ਐਤਵਾਰ ਵਾਲੇ ਦਿਨ ਜੀ ਚਲੋ ਐਤਵਾਰ ਨੂੰ ਦੁਕਾਨਾਂ ਬੰਦ ਹੁੰਦੀਆਂ ਨੇ ਐਤਵਾਰ ਨੂੰ ਵੀਰਾ ਆਪਦੇ ਦੋਸਤ ਕੋਲੇ ਲਵਲੀ ਕੋਲੇ ਚੱਲਿਆ ਗਿਆ ਈ ਤੇ ਕਿਸੇ ਨੇ ਉਹਨੂੰ ਖਬਰ ਲਾਤੀ ਵੀ ਥੋੜੀ ਦੁਕਾਨ ਬਾਹਰ ਉਹਦੀ ਜੱਸੇ ਦੀ ਗੱਡੀ ਖੜੀ ਆ ਤੇਜੀ ਸੋਮਵਾਰ ਨੂੰ ਜਾ ਕੇ ਜਾਂ ਐਤਵਾਰ ਨੂੰ ਹੀ ਸ਼ਾਇਦ ਉਸੇ ਦਿਨ ਦੱਸਤਾ ਹੋਵੇ ਇਹਨਾਂ ਨੂੰ ਜਾ ਕੇ ਵੀ ਗੱਡੀ ਖੜੀ ਆ ਬਈ ਥੋੜੇ ਉਧਰ ਤੇ ਮੰਗਲਵਾਰ ਨੂੰ ਜੀ ਇਹ ਵਾਰਦਾਤ ਹੋ ਗਈ ਰਾਤ ਨੂੰ 9 ਵਜੇ ਸਾਢੇ 8:30 ਵਜੇ ਜੀ ਮੈਂ ਵੀਰੇ ਕੋਲ ਹੀ ਗਿਆ ਵਾਂ ਵੀਰਾ ਸੀਗਾ ਪੰਡਾਰੀ ਮਾਰਕੀਟ ਜਗਰਾਉ ਤੇ ਮੈਂ ਘਰੇ ਰੋਟੀ ਖਾਣ ਚ ਲਿਆ ਗਿਆ ਸੀਗਾ ਜੀ ਮੈਂ ਵਾਪਸ ਹੀ ਜਾਣਾ ਸੀਗਾ 9 ਵਜੇ ਅੱਧੇ ਇੱਕ ਘੰਟੇ ਹੀ ਬਸ ਰੋਟੀ ਖਾਣ ਹੀ ਜਾਣਾ ਸੀ ਘਰੇ ਤੇ ਮੈਂ ਭਾਬੀ ਨੂੰ ਲੈ ਕੇ ਮੈਂ ਕਿਹਾ ਭਾਬੀ ਤੁਸੀਂ ਤਿਆਰ ਹੋਏ ਫਿਰਦੇ ਹੋ ਕਹਿੰਦੇ ਵੀ ਮੈਂ ਮੂਵੀ ਦੇਖਣ ਜਾਣਾ ਵਾਂ ਤੇਰੇ ਵੀਰੇ ਨਾਲ ਵੀ ਉਹ ਆਉਂਦਾ ਮੈਨੂੰ ਲੈਣ ਉਦੇ ਕੋਲ ਵੱਡੀ ਗੱਡੀ ਹੁੰਦੀ ਸੀ ਐਨ ਮੇਰੇ ਕੋਲੇ ਛੋਟੀ ਹੁੰਦੀ ਸੀ ਬ੍ਰੀਨ ਤੇ ਮੈਂ ਕਿਹਾ ਭਾਬੀ ਮੈਂ ਉਧਰ ਨੂੰ ਹੀ ਚੱਲਿਆ ਆ ਮੈਂ ਰੋਟੀ ਖਾਣ ਤੋਂ ਬਾਅਦ ਮੈਂ ਕਿਹਾ ਵੀ ਭਾਬੀ ਮੈਂ ਉਧਰ ਨੂੰ ਹੀ ਚੱਲਿਆ ਤੁਹਾਨੂੰ ਉਧਰ ਡ੍ਰੌਪ ਕਰ ਦੂੰਗਾ ਵੀਰੇ ਕੋਲੇ ਵੀ ਵੀਰਾ ਇੱਧਰੋਂ ਆਊਗਾ ਪਰ ਆ ਚਦਲਾ ਬਦਲੀ ਕਰ ਲੈ ਗੱਡੀ ਦੀ ਤੇ ਜੀ ਜਦੋਂ ਉੱਥੇ ਪਹੁੰਚੇ ਤਾਂ ਉੱਥੇ ਗੱਡੀ ਨੂੰ ਜੇ ਮਤਲਬ ਰਾਹ 'ਚ ਜਦੋਂ ਜਾ ਰਹੇ ਸੀਗੇ ਰਾਹ 'ਚ ਵੀਰਾ ਇੱਧਰੋਂ ਆ ਰਿਹਾ ਹੋਣਾ ਘਰ ਨੂੰ ਤੇ ਉਹ ਗੱਡੀ ਨੂੰ ਅੱਗ ਲੱਗੀ ਪਈ ਸੀ ਜੀ ਵੀਰਾ ਮੂਰੇ ਪਿਆ ਸੀਗਾ ਜੀ ਤੜਫੀ ਜਾਂਦਾ ਸੀ ਵਿਚਾਰਾ ਮੇਰੇ ਖਿਆਲ ਨਾਲ 15 20 ਜਣੇ ਕੋਲੇ ਖੜੇ ਹੋਣਗੇ ਜੀ ਲੋਕੀ ਮ ਕਿਸੇ ਨੇ ਜੀ ਉਹਨੂੰ ਚੱਕਿਆ ਨਹੀਂ ਨਾ ਉਹਨੂੰ ਪਾਣੀ ਪਿਆ ਪੱਟੀ ਕੀਤੀ ਕੁਝ ਵੀ ਨਹੀਂ ਕੀਤਾ ਜੀ ਕਿਸੇ ਨੇ ਫੋਨ ਤੱਕ ਨਹੀਂ ਕੀਤਾ ਜੀ ਸਾਨੂੰ ਵੀ ਸਾਡੇ ਘਰੇ ਫੋਨ ਲਾਦਣ ਕਿਉਂਦੀ ਪਿੰਡ ਦਾ ਬੰਦਾ ਸੀਗਾ ਜੀ ਆਏ ਤਾਂ ਪਤਾ ਹੀ ਹੁੰਦਾ ਵੀ ਪਿੰਡ ਦਾ ਹੀ ਆ ਤੇ ਚਲੋ ਫਿਰ ਮੈਂ ਤੇ ਭਾਬੀ ਗਏ ਜੀ ਉਹਦੇ ਕੋਲੇ ਅਸੀਂ ਹਲਾਇਆ ਹਲੂਆ ਵੀ ਉੱਠ ਉਹ ਤਾਂ ਅਨਕੌਨਸ਼ੀਅਸ ਸੀਗਾ ਜਮੇ ਬੇਹੋਸ਼ ਹੀ ਪਿਆ ਸੀਗਾ ਤੇ ਪਾਵਾ ਸਾਰੇ ਲੱਗੇ ਵੀ ਕਿਹਨੇ ਕੀਤਾ ਕੰਮ ਇਹ ਹੁਣ ਕੋਈ ਵੀਡੀਓ ਵੀ ਬਾਹਰ ਉਹਨਾਂ ਨੇ ਵੀਡੀਓ ਵੀਡੀਓ ਪਾਈਆਂ ਨੇ ਜੀ ਉਹਨਾਂ ਨੇ ਅਕਲ ਵੀਡੀਓ ਪਾਤੀ ਸੀ ਉਹਨਾਂ ਨੇ ਵੀਡੀਓ ਪਾਈਆਂ ਨੇ ਬਾਕੀ ਸਾਹਮਣੇ ਕੈਮਰੇ ਦੀਆਂ ਵੀਡੀਓ ਵੀ ਬਹੁਤ ਬਹੁਤ ਲੀਕ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ ਪੈ ਰਹੀਆਂ ਨੇ ਸਾਡੇ ਕੋਲ ਵੀ ਸਾਡੇ ਫਰੈਂਡਾਂ ਨੇ ਪਾਈਆਂ ਨੇ ਕੈਨੇਡਾ ਤੋਂ ਕਿ ਤੁਸੀਂ ਆ ਦੇਖੋ ਇਹ ਸ਼ਰੀਆਮ ਦਿਖ ਰਹੇ ਨੇ ਜੀ ਖੰਡੇ ਮਾਰਦੇ ਕਿਰਪਾਨਾਂ ਮਾਰਦੇ ਜੀ ਫਿਰ ਉਹ ਮੈਗਜ਼ੀਨ 45 ਦਾ ਵੈਪਨ ਵੀ ਨਾਲ ਲੱਗੇ ਨੇ ਫਿਰ ਉਹ ਸ਼ਰੀਆ ਮੇ ਵੀ ਕਹਿ ਰਹੇ ਨੇ ਉਹ ਵੈਪਨ ਸੀ ਜਸਕੀਰਤ ਦਾ ਇਹ ਉਹ ਜਸਕੀਰਤ ਦਾ ਰਜਿਸਟਰ ਸੀ ਰਜਿਸਟਰ ਜੀ ਹਾਂਜੀ ਲਾਇਸੈਂਸ ਸੀ ਫਿਰ ਉਹ ਇਹ ਵੀ ਕਿਹਾ ਕਹਿ ਰਿਹਾ ਵੀ ਸਾਲੇ ਤੋਂ ਇੱਕ ਵੀ ਨਹੀਂ ਚੱਲੀ ਇਹ ਬੜਾ ਸਮਝਾਇਆ ਸੀ ਇੱਕ ਵੀ ਨਹੀਂ ਚੱਲੀ ਇਹ ਸ਼ਰੀਆਮ ਪੁਲਿਸ ਨੇ ਹੁਣ ਤੱਕ ਇਸ ਮਾਮਲੇ ਵਿੱਚ ਪੁਲਿਸ ਨੇ ਹਲੇ ਤੱਕ ਜੀ ਕੋਈ ਗ੍ਰਿਫਤਦਾਰੀ ਨਹੀਂ ਭਾਈ ਪਰ ਪੁਲਿਸ ਹੌਸਲਾ ਦੇ ਰਹੀ ਆ ਵੀ ਗ੍ਰਿਫਤਦਾਰੀਆਂ ਜਲਦੀ ਤੋਂ ਜਲਦੀ ਹੋਣਗੀਆਂ ਜਿਹੜੇ ਬੰਦੇ ਨੇ ਵੀਡੀਓ ਪਾਈ ਆ ਉਹਦੇ ਨਾਲ ਕੋਈ ਹੋਰ ਬੰਦੇ ਵੀ ਹੈਗੇ ਆ ਉਹਦੇ ਨਾਲ ਉਹਦੇ ਨਾਲ ਉਹਦਾ ਇੱਕ ਭਰਾ ਵਾ ਦੋਵਾਂ ਭਰਾਵਾਂ ਦੇ ਦੁਬੱਟੇ ਉੱਥੇ ਪਏ ਨੇ ਤੇ ਬਾਕੀ ਜਿਨ੍ਹਾਂ ਨੇ ਦੋ ਦੋਨੇ ਮੋਟਰਸਾਈਕਲ ਕਰਨੇ ਮੂਹਰੇ ਸੱਟ ਕੇ ਗੱਡੀ ਰੋਕੀ ਆ ਫਿਰ ਸਾਡਾ ਪਤੀਜਾ ਬਾਹਰ ਆਇਆ ਵਾ ਤੇ ਬਾਹਰ ਆ ਕੇ ਫਿਰ ਇੱਕ ਨੇ ਮਗਰ ਦੀ ਪਿਆ ਇੱਕ ਮੂਰਦੀ ਪੈ ਗਿਆ ਫਿਰ ਇਹ ਦੋਹਾਂ ਭਰਾਵਾਂ ਨੇ ਪਿੱਕਾ ਲਿਆਂਦਾ ਜੀ ਪਿੱਕੇ ਪਿੱਕੇ ਦਾ ਉਹ ਮਾਰਕਾ ਟਾਟਾ ਦਾ ਮੂਰੇ ਸਵੇਰੇ ਜਦੋਂ ਅਸੀਂ ਮਾਰਨਿੰਗ ਦੇਖਿਆ ਤਾਂ ਉਹ ਮੂਰੇ ਡੱਗਿਆ ਪਿਆ ਸੀ ਫਿਰ ਅਸੀਂ ਚੌਕੀਮਾਨ ਸਾਨੂੰ ਪਤਾ ਲੱਗਿਆ ਸ਼ਾਮ ਨੂੰ ਗੱਡੀ ਫੜ ਲਈ ਗਈ ਹੈ ਅਸੀਂ ਉੱਥੇ ਗਏ ਹਾਂ ਫਿਰ ਜਿਹੜੀ ਗੱਡੀ ਨਾਲ ਸਾਡ ਪੱਥਰ ਮਾਰ ਕੇ ਸ਼ੀਸ਼ੇ ਭੰਨੇ ਗਏ ਆ ਵਿੱਚ ਪੈਟਰੋਲ ਡੋਲ ਕੇ ਅੱਗ ਲਾਈ ਗਈ ਹੈ ਜੀ ਉਹ ਉਹਨਾਂ ਦੀ ਕੈਂਪਰ ਗੱਡੀ ਦੇ ਵਿੱਚ ਪੱਥਰ ਵੀ ਪਏ ਨੇ ਉਹ ਅੱਜ ਵੀ ਮਜੂਰ ਅਸੀਂ ਪੁਲਿਸ ਤੋਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ ਜੀ ਜਲਦੀ ਤੋਂ ਜਲਦੀ ਠੀਕ ਇਹ ਜਿਵੇਂ ਆਪਰ ਨੂੰ ਜੀ ਪਤਾ ਹੀ ਹੈ ਕਿ 23 ਜੁਲਾਈ 2025 ਨੂੰ ਤਾਂ ਨੂੰ 8.5 9 ਦੇ ਇੱਕ ਬੜੀ ਮਹਨਤ ਕਰਨ ਆਈ ਸੀ ਆ ਕੋਟੇ ਸ਼ਹਿਰ ਜਾਂ ਪਿੰਡ ਕਹਿੰਦਾ ਹੈ थाना ਸਿੱਧੀ ਗਰਾਉਂਡ ਵਿੱਚ ਜਿੱਥੇ ਦਸਕੀਰ ਨਾਮ ਦੇ ਬੰਦੇ ਦੀ ਮਾਰ ਹੋ ਗਈ ਸੀ ਤੇ ਇਹਦੀ ਬੱਡੀ ਨੂੰ ਅੱਗ ਲੱਗੀ ਸੀ ਸਕੋਰਪੀਓ ਕੱਡੀ ਜਦਾ ਨੰਬਰ ਹੈ ਪੀਵੀ 10 6 2700 ਪਰ ਉਹ ਸੋਇ ਬਲਾਈਂਡ ਮੋਟਰਸ ਜਿਹੜਾ ਤਰ੍ਹਾਂ ਤਾਂ ਇਹ ਵੀ ਜਿਹਾ ਜਿਹੜਾ ਲੋਕੇ ਨੇ ਕਫਤੀਸ਼ੁਰ ਕੀਤੀ ਫਾਦਰ ਦੇ ਬਿਆਨ ਫਾਦਰ ਨੇ ਵੀ ਆਕੇ ਬਿਆਨ ਲਖਾਇਆ ਤਾਂ ਫਿਗਰ ਆਊਟ ਹੋਇਆ ਕਿ ਵੰਦਾ ਜਿਹਦਾ ਨਾਮ ਰਮਨਦੀਪ ਹੈ ਤੇ ਉਹ ਆਪਣੇ ਸ਼ੋਰ ਸਾਥੀਆਂ ਨਾਲ ਉਹਨੇ ਲਾਗੋ ਤੂੰ ਦਾਨ ਦਿੱਤਾ ਤੇ ਤਫ਼ਤੀਸ਼ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਡੀਐਸਟੀ ਜਗਰਾਉਂ ਡੀਐਸਪੀ ਡੀ ਐਸਐਚਓ ਸਿਟੀ ਦੇ ਨਾਲ ਚਾਰਜ ਟੌਂਕੀ ਬੱਸ ਸਟੈਂਡ ਸੋ ਮਲਟੀਪਲ ਟੀਮਾਂ ਨੂੰ ਐਕਟਿਵੇਟ ਕੀਤਾ ਗਿਆ ਤੇ ਤਫ਼ਤੀਸ਼ ਹੈ ਬੜੀ ਕਾਫੀ ਮਿਹਨਤ ਲੱਗੀ ਸੀਸੀਟੀਵੀ ਕੈਮਰਸ ਦੀ ਚੈਕਿੰਗ ਹੋਈ ਡਿਟੇਲਡਲੀ ਮੋਬਾਈਲ ਸੀਡੀਐਸ वगैरह ਜਿਹੜੇ ਲੋਕੇਸ਼ਨਸ ਐ ਉਹਨੀਆਂ ਵੀ ਅਸੀਂ ਵਰਤੋਂ ਕਰਦੇ ਹੋਏ ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਹੈ ਰਮਨਦੀਪ ਨੂੰ ਅਰੈਸਟ ਕਰ ਲਿਆ ਇਸ ਨੂੰ 30 ਜਿਹੜਾ ਮਕਦਮਾ ਨੰਬਰ ਹੈਗਾ 178/25 ਅੰਡਰ 110 190 199 324 4 ਬੀਐਨਐਸ ਉਹਨਾਂ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ ਜਿਹੜਾ ਮੇਨ ਦੋਸ਼ੀ ਹੈ ਜਿਹਦਾ ਨਾਮ ਰਮਨਦੀਪ ਸਿੰਘ ਹੈ ਤੇ ਇਹਦੀ ਕਵਰੀ ਵੀ ਅਸੀਂ ਕਰ ਲਈ ਹੈ ਇੱਕ ਗੱਡੀ ਜਿਹੜੀ ਬਾਦਲਾਂ ਦੇ ਵਿੱਚ ਵਰਤੀ ਸੀ ਜਿਹਦਾ ਨਾਮ ਜਿਹਦਾ ਨੰਬਰ ਹੈਗਾ ਪੀਵੀ10 ਬੀਜ਼ेड 4568 ਇਹ ਟਾਟਾ ਜੀਨਨ ਜਿਹੜੀ ਟਿਕਪ ਕਰ ਦਿੱਤੀ ਸੀ ਉਹ ਸੀ ਨਾਲ ਗੱਡੀ ਤੋਂ ਵਾਈਫਾਂ ਵੀ ਮਿਲੇ ਹੈਗੇ ਤੇ ਇੱਕ ਜਿਹੜਾ ਮਰਨ ਵਾਲਾ ਵਿਅਕਤੀ ਹੈਗਾ ਤਸਕੀਰਤ ਉਹਦਾ 45 ਮੋਰ ਦਾ ਪਿਸਤਲ ਜਿਹਦੀ ਮੈਗਜ਼ੀਨ ਵੀ ਮਿਲਿਆ ਹੋਇਆ ਗੱਲ ਨੂੰ ਸੋ ਉਹ ਵੀ ਅਸੀਂ ਕਵਰ ਕਰ ਲਏ ਤੇ ਨਾਲ ਜਿਹੜੀ ਪੈਟਰੋਲ ਦੀ ਇੱਕ ਬੋਤਲ ਹੈਗੀ ਹੈ ਉਹੀ ਜਿਹਦੇ ਨਾਲ ਗੱਡੀ ਨੂੰ ਅੱਗੇ ਲਈ ਗਈ ਸੀ ਉਹ ਵੀ ਅਸੀਂ ਕਵਰ ਕਰ ਲਿਆ ਸੋ ਇਹਨਾਂ ਨੂੰ ਕੋਰਸ ਤੇ ਪੇਸ਼ ਕਰਕੇ ਨੇ ਤਿੰਨ ਦਿਨ ਦਾ ਸਾਨੂੰ ਰਿਮਾਰਡ ਨਹੀਂ ਮਿਲਿਆ ਹੈ ਤੇ ਹੁਣ ਅੱਗੇ ਇਹ ਜਿਹੜੀ ਡਿਟੇਲ ਜਿਹੜਾ ਇਨਵੈਸਟੀਗੇਸ਼ਨ ਹੈ ਇਹਦੇ ਨਾਲ ਗੂਪਾਂ ਦੇ ਵਿੱਚ ਜਿਹੜੀਆਂ ਵਾਰਦੇ ਪੰਜਾਬ ਦੇ ਤਾਂ ਕਿਉਂ ਰੱਖਾ ਉਹ ਸਾਰਾ ਡਿਟੇਲ ਪਟੀਸ਼ਾ ਲਾਉਗੀ ਮੁੱਢਲੀ ਤੌਰ ਤੇ ਇਹ ਚਲਾ ਚੁਕਿਆ ਕਿ ਇਹਨਾਂ ਦੀ ਆਪਸ ਕੋਈ ਮਤਲਬ ਪਰਸਨਲ ਐਨਿਮੀਟੀ ਸੀ ਜਿਹੜੀ ਵੀ ਕੁਝ ਦਿਨ ਪਹਿਲਾਂ ਤੋਂ ਜਿਹੜੀ ਛੋਟੀ ਹਾਸੋਨੀ ਹੋਈ ਝੜਕ ਹੋਈ ਤੇ ਉਸ ਤੋਂ ਬਾਅਦ ਪੰਚਾਇਤੀ ਤੌਰ ਤੇ ਆਪਸ ਬੈਠੇ ਤਾਂ ਕਿ ਇਸ ਟੀਨੂ ਜ਼ੋਨ ਕੀਤਾ ਜਾਏ ਬਟ ਅਨਫੋਰਚੂਨੇਟਲੀ 29 ਸਤ ਨੂੰ ਇਨਸੀਡੈਂਟ ਹੋਇਆ ਜਿਹਦੇ ਕਰਕੇ ਇਹ ਹੁੰਦੀ ਰਹੀ ਸਰ ਇਹ ਰਮਨ ਉਹੀ ਹੈ ਜਿਸ ਦੀ ਵੀਡੀਓ ਬਾਰੇ ਉਹਨੇ ਆਪ ਕੀਤੀ ਹੈ ਜੀ ਕਿ ਮੈਂ ਇਹ ਸਾਰਾ ਜੋ ਤੇ ਉਹਦਾ ਸਾਡਾ ਰਿਮਾਂਡ ਹੈ ਤਾਂ ਸਾਰੀ ਅਸੀਂ ਡਿਟੇਲਸ ਕੰਪਲੀਸ਼ ਕਰਾਂਗੇ ਕਿ ਇਨਸੀਡੈਂਟ ਤੋਂ ਪਹਿਲਾਂ ਕੀ ਹੋ ਰਿਹਾ ਤੇ ਬਾਅਦ ਵਿੱਚ ਕੀ ਹੋ ਰਿਹਾ ਕਿ ਕਿਹੜੀ ਕਿਹੜੀ ਉਹਨੇ ਵੀਡੀਓ ਵਾਰੀਆਂ ਕੀਤੀਆਂ ਤੇ ਜਿਵੇਂ ਵੀਡੀਓ ਵਾਲੀ ਕੀਤੀ ਨੇ ਉਹਨੂੰ ਬਕਾਇਦਾ ਪ੍ਰੋਪਰ ਜਿਹੜਾ ਐਸ ਪਰ ਲਾਅ ਹੈ ਜਿਹੜਾ ਨਵਾਂ ਹੁਣ ਆਈਟੀ ਐਕਟ ਆ ਉਹਦੇ ਅੰਦਰ ਨਵਾਂ ਅਸੀਂ ਇਸਾ ਦਾ ਪ੍ਰੋਪਰਲੀ ਫੋਲੋ ਚ ਉਹ ਹੀ ਕਵਰ ਕਰਾਂਗੇ ਡਿਟੇਲਡ ਨੂੰ ਫੈਂਸੀ ਇਗਜ਼ਾਮਿਨੇਸ਼ਨ ਹੋਊਗੀ ਐਨਲਿਸਿਸ ਹੋਊਗਾ ਤਾਂਕਿ ਜਿਹੜਾ ਇਸ ਤਰ੍ਹਾਂ ਦਾ ਗੀਨੀਅਸ ਕ੍ਰਾਈਮ ਹੈ ਉਹਦੇ ਵਿੱਚ ਦੋਸ਼ੀ ਨੂੰ ਸਭ ਤੋਂ ਸਖਤ ਸਜ਼ਾ ਕੋਰਪੋਰਲ ਹੋਵੇ ਸੈਨਿਕ ਬੰਦੇ ਦੀ ਉਮੀਦ ਹੈ ਜੇ ਸ਼ਾਮਲ ਹੁੰਦੀ ਇਸ ਇਨਸੀਡੈਂਟ ਦੇ ਵਿੱਚ ਜੋ ਦਿਖ ਰਿਹਾ ਹੈ ਜੀ ਜੋ ਤੁਹਾਨੂੰ ਲੱਗ ਰਿਹਾ ਹੈ ਉਹ ਪੰਜ ਤੋਂ 6 ਬੰਦੇ ਹੋ ਸਕਦੇ ਨੇ ਜਿਨ੍ਹਾਂ ਵਿੱਚੋਂ ਇੱਕ ਮੇਨ ਤੁਸੀਂ ਫੜ ਲਿਆ ਉਹ ਅੱਗੇ ਉਹਨਾਂ ਵਸਤੂ ਵਿੱਚ ਜਿਵੇਂ ਜਿਵੇਂ ਉਹ ਅਨਫੋਲਡ ਹੋਊਗੀ ਸਰ ਕਿਸ ਤਰੀਕੇ ਨਾਲ ਇਹਨੂੰ ਕਾਬੂ ਕੀਤਾ ਜੀ ਇਹਦਾ ਭਰਾ ਹੀ ਹੈ ਚਾਹ ਲਿਖਾਇਆ ਜੀ ਉਹਨੂੰ ਸ਼ੱਕਸ਼ਾ ਵੀ ਇਹ ਦੋਨੋਂ ਬੰਦਿਆਂ ਤੇ ਤੇ ਜਦੋਂ ਅਸੀਂ ਅੱਗੇ ਸ਼ੱਕ ਨੂੰ ਸਾਡਾ ਉਹ ਕਨਫਰਮ ਤਾਂ ਹੋਈ ਜਦੋਂ ਇਹ ਗੱਡੀ ਜਿਹੜੀ ਜਿਹੜੀ ਮੈਂ ਤੁਹਾਨੂੰ ਦੱਸਿਆ ਹੈ ਟਾਟਾਸ ਇਨ ਆਨ ਹੈ ਪੀ ਵੀ 10 ਡੀ ਜ਼ेड ਕਾਲੀਘਾਟ ਜਦੋਂ ਇਹ ਕੈਮਰੇਆ ਦੇ ਵਿੱਚ ਅਸੀਂ ਤਫ਼ਤੀਸ਼ ਸ਼ੁਰੂ ਕੀਤੀ ਤਾਂ ਕੈਮਰੇਆ ਦੇ ਵਿੱਚ ਗੱਡੀ ਆ ਗਈ ਤਾਂ ਫਿਰ ਸਾਨੂੰ ਸਟੋਪ ਕੰਫਰਮ ਹੋ ਗਿਆ ਕਿ ਗੱਡੀ ਉਹਨਾਂ ਦੀ ਬਲੌਕ ਹੈਗੀ ਤੇ ਪੁਲਿਸ ਟੀਮ ਦੇ ਪੂਰੇ ਐਫਰਟਸ ਰਹੇ ਸਰ ਗੋਲੀ ਤਾਂ ਬਿਲਕੁਲ ਪੁਲਿਸ ਨੇ ਇਹ ਤੁਸੀ ਕਿਵੇਂ ਦੇਖਿਆ ਹੋਣਾ ਇੱਕ ਤਰ੍ਹਾਂ ਦਾ ਹਾਲਾ ਕੀ ਫਾਦਰ ਨੇ ਬਾਈ ਨੇ ਪਰਸਨਜ ਕਰਾਇਆ ਸੀ ਬਟ ਕਿਉਂਕਿ ਕੋਈ ਮੌਕੇ ਤੇ ਸਾਨੂੰ ਉਹ ਵੀਡੀਓ ਨਹੀਂ ਮਿਲੀ ਤਾਂ ਇਨਸੀਡੈਂਟ ਕੋ ਥੋੜੀ ਦੂਰ ਦੀ ਵੀਡੀਓ ਸੀਗੀ ਤੇ ਉਹ ਉਹਨੂੰ ਟ੍ਰੇਸ ਕਰਦੇ ਹੋਏ ਬੜੀ ਮਿਹਨਤ ਨਾਲ ਵਿਦੀਨ 48 ਆਵਰਸ ਉਸਨੂੰ ਟ੍ਰੇਸ ਕੀਤਾ ਹੈ ਤੋ ਇਹ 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 ਇੰਪੋਰਟੈਂਟ ਪੀਐਸ ਵੀ ਨਾਲ ਅਸੀਂ ਕਰਾਂਗੇ ਸਰ ਵਿਆਹ ਵਿੱਚ ਨਹੀਂ ਘਟੇਗਾ ਜਨਮ ਦਿਨ ਵੀ ਲਿਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠੱਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀਆ ਉੱਥੇ ਲਿਓਣੀਆਂ ਹੁਣ ਬਾਹਰਾਂ કરિાયરમ પાર્ટી હોય પાર્ટી આજ બુક કરો અજનલા પુરા અને મશહુર ડિઆર હોલ ਨਜ਼ਦੀਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦਿਓ। ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਅਤੇ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਡਾਕਟਰ ਅਰਸ਼ਦੀਪ ਕੋਰ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਅਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PG India News ਦੇ ਨਾਲ ਲਾਈਕ ਕਰੋ ਸਾਡਾ Facebook ਪੇਜ ਸਬਸਕ੍ਰਾਈਬ ਕਰੋ YouTube ਚੈਨਲ PG India News